ਮੈਂ ਜੀ ਅ, ਸੀਮਾਂਤ ਗਰਗ, ਪੇਸ਼ੇ ਤੋਂ ਡਾਕਟਰ ਹਾਂ ਜੀ, ਮੋਗਾ ਦੇ ਰਹਿਣ ਵਾਲਾ।
ਡਾਕਟਰ ਸਾਹਿਬ, ਪੰਜਾਬ ਵਿੱਚ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਕਾਨੂੰਨ ਵਿਵਸਥਾ ਉੱਥੇ ਕਹਿੰਦੇ ਜਿੱਥੇ ਥੋੜ੍ਹਾ ਬਹੁਤ ਕੋਈ ਕਾਨੂੰਨ ਚੱਲਦਾ ਹੋਵੇ। ਇੱਥੇ ਇਸ ਟਾਈਮ ਕੋਈ ਕਾਨੂੰਨ ਨਹੀਂ ਹੈਗਾ, ਜੰਗਲ ਰਾਜ ਚੱਲਦਾ ਪਿਆ, ਜਿਹਦਾ ਜਿਵੇਂ ਜੀ ਕਰਦਾ ਉਵੇਂ ਕਰਦੇ ਪਏ ਆ ਲੋਕ, ਤੇ ਕੋਈ ਇੱਥੇ ਲਾਅ ਨਹੀਂ ਹੈਗਾ ਤੇ ਕੋਈ ਵੀ ਇੱਥੇ ਆਰਡਰ ਨਹੀਂ ਹੈਗਾ ਇਸ ਟਾਈਮ।
ਡਾਕਟਰ ਸਾਹਿਬ, ਕੀ ਮਾਨ ਸਰਕਾਰ ਜਿਹੜੀ ਹੈ ਨਸ਼ੇ ਦੇ ਮੁੱਦੇ ਤੇ ਕਾਬੂ ਪਾ ਸਕਦੀ ਹੈ, ਕਿਉਂਕਿ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰ ਰਹੇ ਨੇ?
ਸਰ, ਨਸ਼ੇ ਤੇ ਮੁੱਦੇ ਤੇ ਕਾਬੂ ਪਾਉਣ ਲਈ ਨਾ ਕੁਝ ਸਟੈਪਸ ਹੁੰਦੇ ਆ, ਕੁਝ ਮਾਪਦੰਡ ਹੁੰਦੇ ਆ ਜਿਹੜੇ ਕਿ ਬਣਾਉਣੇ ਪੈਂਦੇ ਆ। ਉਹ ਇਕੱਲੇ ਬੋਰਡ ਲਗਾ ਕੇ ਵੀ ਸਾਨੂੰ WhatsApp ਕਰੋ ਤੇ ਸਾਨੂੰ ਦੱਸੋ ਵੀ ਕਿਹੜਾ ਨਸ਼ਾ ਵੇਚਦਾ ਹੈ, ਇਕੱਲੇ ਇਹਨਾਂ ਤਰੀਕਾਂ ਨਾਲ ਜਾਂ ਜਗ੍ਹਾ ਜਗ੍ਹਾ ਤੁਹਾਨੂੰ ਅ, ਲਿਖਣ ਨਾਲ, ਅ, ਲੜਾਈ ਨਸ਼ਾ ਵਿਰੁੱਧ ਲਿਖਣ ਨਾਲ ਨਸ਼ਾ ਨਹੀਂ ਖਤਮ ਹੁੰਦਾ। ਨਸ਼ੇ ਲਈ ਰੀਹੈਬਿਲਿਟੇਸ਼ਨ ਸੈਂਟਰਸ, ਨਸ਼ੇ ਲਈ ਬਾਰਡਰਸ ਤੁਹਾਨੂੰ ਆਪਣੇ ਸਿਕਿਉਰ ਕਰਨਾ, ਉਹਦੇ ਲਈ ਪ੍ਰੋਪਰ ਰੀਹੈਬਿਲਿਟੇਸ਼ਨ ਸੈਂਟਰਸ ਬਣਾਉਣਾ, ਜਿਹੜੇ ਪਰਿਵਾਰ ਨਸ਼ੇ ਦੇ ਸਿਰ 'ਤੇ ਹੁਣ ਪਲਦੇ ਪਏ ਹੈ, ਜਿਹੜੇ ਲੋਕ ਨਸ਼ੇ ਨੂੰ ਵੇਚ ਕੇ ਪੈਸੇ ਕਮਾ ਕੇ ਆਪਣੇ ਬਾਲ ਬੱਚਿਆਂ ਨੂੰ ਪੜ੍ਹਾ ਰਹੇ ਆ, ਉਹਨਾਂ ਨੂੰ ਰੋਜ਼ਗਾਰ ਵੀ ਪ੍ਰੋਵਾਈਡ ਕਰਨਾ, ਤਾਂ ਕਿ ਉਹ ਬੱਚੇ ਜਿਹੜੇ ਹੈਗੇ ਆ, ਬਜ਼ੁਰਗ ਹੈਗੇ, ਕਿਸੇ ਦਵਾਈ ਚੱਲਦੀ ਹੈ, ਕਿਸੇ ਦਾ ਕੁਛ, ਉਹਨਾਂ ਦਾ ਸਿਸਟਮ ਵੀ ਸਰਕਾਰ ਨੂੰ ਸੈੱਟ ਕਰਨਾ ਪਊਗਾ। ਇਕੱਲੇ ਉਹਨਾਂ ਦੇ ਢੁੱਡੀਆਂ ਢਾਹਣ ਨਾਲ, ਦੀਵਾਰਾਂ ਤੋੜਨ ਨਾਲ, ਗੇਟ ਉਤਾਰਨ ਨਾਲ, ਉਹਨਾਂ ਨੂੰ ਬੇਘਰ ਕਰਨ ਨਾਲ ਆਹ ਸੋਲਿਊਸ਼ਨ ਨਹੀਂ ਹੈਗਾ, ਤੇ ਅਸੀਂ ਇਸ ਸੋਲਿਊਸ਼ਨ ਦੇ ਸਖਤ ਖਿਲਾਫ ਹੈਗੇ ਹਾਂ।